ਤੇ ਰਾਜੀ ਹੁੰਦੇ ਆ ਤੇ ਅਸੀਂ ਤੇ ਅਮਰੂਦ ਲਾ ਬੈਠੇ ਆ। ਜ਼ਿਮੀਂਦਾਰ ਦੀ ਵੈਸੇ ਨਹੀਂ ਚੰਗੀ ਲੱਗਦੀ ਪਈ ਗੋਡੇ ਗੋਡੇ ਵੱਟ ਚੜ੍ਹੀ ਹੋਵੇ। ਗੁੱਡੋ ਜੀ।
ਹਾਂ ਜੀ।
ਕਿੱਧਰੋਂ ਆਉਣ ਡਏ ਜੇ?
ਇਹ ਮੈਂ ਆਪਣੀਆਂ ਜ਼ਮੀਨਾਂ ਤੋਂ ਆਉਣ ਡਈ ਆਂ ਵੇਖ ਕੇ।
ਤੇ ਕੀ ਹਾਲ ਆ, ਘਰ ਬਾਰ ਖੈਰੀਅਤ ਆ? ਤੇ ਅਸੀਂ ਜਿਹੜਾ ਹੁਣ ਆਹ ਪੱਠੇ ਪੁੱਠੇ ਲਾ ਬੈਠੇ ਆ, ਤੇ ਇਹਦਾ ਤੇ ਫੇਰ ਤੁਹਾਨੂੰ ਪਤਾ ਆ ਵੀ ਖਿਆਲ ਰੱਖਣਾ ਪੈਣਾ ਵਾ।
ਹੂੰ ਹੂੰ।
ਆਹ ਦੂਸਰਾ ਲਾਉਣ ਲੈ ਲਿਆ ਅਸੀਂ ਜਦੋਂ ਦੇ ਲੱਗੇ ਆ। ਤਾਂ ਮਾਸਾ ਝੱਲ ਮਾਰੋ, ਕੀ ਹੋਇਆ ਤੁਹਾਨੂੰ? ਇਹ ਪੱਖੀ ਕਿਸੇ ਵਾਸਤੇ ਨਹੀਂ ਚੱਲਦੀ?
ਨਹੀਂ ਨਹੀਂ, ਚੱਲੇਗੀ, ਤੁਹਾਨੂੰ ਕਿਉਂ ਨਹੀਂ ਚੱਲੇਗੀ?
ਚਲੋ ਮਿਹਰਬਾਨੀ ਆ। ਤੇ ਉਹ ਗੱਲ ਕਰ।
ਮੈਂ ਇੱਥੇ ਆ ਜਾਨੀ ਆਂ, ਫੇਰ ਤੁਹਾਨੂੰ ਹਵਾ ਦੇਨੀ ਆਂ।
ਆ ਜਾ ਉੱਥੇ ਛਾਵੇਂ ਦੋ ਘੜੀਆਂ ਨਾ। ਗੱਲ ਇਹ ਹੁੰਦੀ ਆ ਕਿ ਪਿੰਡ ਦੇ ਵਿੱਚ ਨਾ ਇੱਕ ਦੂਜੇ ਦਾ ਹਯਾ ਈ ਚੱਲਦਾ, ਕੀ ਕਿਸੇ ਨੂੰ ਕਿਸੇ ਨੇ ਕਹਿ ਲੈਣਾ। ਗੁੱਡੋ, ਸੁਣਿਆ ਆ ਛੋਟੀ ਭੈਣ ਦਾ ਵਿਆਹ ਰੱਖਿਆ ਵਾ।
ਹਾਂ ਜੀ।
ਕੋਈ ਸਾਡੇ ਲੈ ਕੋਈ ਖਿਦਮਤ, ਕੋਈ ਸੌ ਹੁੰਦਾ ਆ ਨਾ ਵੀ ਬੰਦਾ ਪਿੰਡ ਥਾਂ ਆ।
ਹਾਂ ਜੀ।
ਤੇ ਉਹ ਅਸੀਂ ਤਾਬਿਆਦਾਰ ਆ, ਕਿਸੇ ਕਿਸਮ ਦੇ ਕੋਈ ਮੰਜੀ ਬਿਸਤਰਾ ਚਾਹੀਦਾ ਆ।
ਨਹੀਂ ਨਹੀਂ, ਹਲੇ ਤੇ ਰੱਬ ਦਾ ਦਿੱਤਾ ਸਾਰਾ ਕੁਝ ਹੈਗਾ ਏ। ਜਦੋਂ ਕੋਈ ਜ਼ਰੂਰਤ ਹੋਈ ਉਦੋਂ ਤੁਹਾਨੂੰ ਦੱਸਾਂਗੀ।
ਉਹ ਚਲੋ ਘੜੀ ਬਹਿ ਜਾ ਇੱਥੇ। ਗੱਲ ਇਹ ਹੁੰਦੀ ਆ ਵੀ ਜਿਹੜਾ ਨਾਲ ਦਾ ਹੱਕ ਹਮਸਾਇਆ ਵਾ ਜਿਹੜਾ ਨਾ, ਕਿੱਥੇ ਧੀ ਰਾਣੀ ਦਾ ਕੀਤਾ ਜੇ?
ਵੱਡੇ ਮਾਮੇ ਵੱਲ।
ਉਹ ਵੱਡੇ ਮਾਮੇ ਵਾਲੇ, ਉਹ ਜਿਹੜੇ ਬੜੇ ਖਹਿੜੇ ਪਏ ਸੀ ਬੜੀ ਦੇਰ ਦੇ, ਤੁਸੀਂ ਇੱਕ ਦੋ ਵਾਰੀ ਨਾਂਹ ਵੀ ਕੀਤੀ ਆ ਵੀ ਅਸੀਂ ਨਹੀਂ ਕਰਨਾ।
ਹਾਂ। ਗੈਰਾਂ ਨਾਲੋਂ ਤੇ ਚੰਗੇ ਆ ਨਾ, ਆਪਣਿਆਂ ਨਾਲ ਕਰ ਲਓ।
ਵੀ ਉਹ ਤੇ ਸਹੀ ਗੱਲ ਆ, ਸਿਆਣੇ ਆਂਹਦੇ ਆ, ਆਪਣਾ ਮਾਰੂਗਾ ਤੇ ਛਾਵੇਂ ਸੁੱਟੂ।
ਹਾਂ।
ਤੁਸੀਂ ਛਾਵੇਂ ਆ ਜਾਓ ਇੱਧਰ।
ਨਹੀਂ ਨਹੀਂ, ਮੈਂ ਸਹੀ ਬੈਠੀ ਆਂ।
ਚਲੋ ਇਹ ਤੇ ਮਿਹਰਬਾਨੀ ਆ।
ਹਾਂਜੀ।
ਰਿਸ਼ਤੇਦਾਰੀ ਜਿਹੜੀ ਹੁੰਦੀ ਆ ਨਾ, ਉਹ ਸਿਆਣੇ ਆਂਹਦੇ ਆ, ਧੀਆਂ ਤੋਂ ਨਹੀਂ ਜੀ ਡਰ ਲੱਗਦਾ।
ਹਾਂਜੀ। ਹਾਂ।
ਇਹਨਾਂ ਦੇ ਲੇਖਾਂ ਮੁਕੱਦਰਾਂ ਤੋਂ ਡਰ ਲੱਗਦਾ ਆ।
ਐਵੇਂ ਈ ਐ।
ਵੀ ਅਗਲੇ ਘਰ ਜਾ ਕੇ ਬੰਦੇ ਪਹਿਲਾਂ ਕੁਛ ਹੁੰਦੇ ਆ ਗੁੱਡੋ।
ਹਾਂ।
ਫੇਰ ਜਦੋਂ ਕਿਸੇ ਨੂੰ ਧੀ ਦੇ ਦਈਏ ਤੇ ਫੇਰ ਉਹ ਕੁਛ ਵਾਲੇ ਮੁੰਡਾ ਜੀ ਉਹਦੀ ਜੀ ਹੁਣ ਆਹ ਗੱਲ ਆ ਜੀ, ਉਹ ਮੁੰਡੇ ਦਾ ਪਤਾ ਨਹੀਂ ਲੱਗਦਾ ਜੀ, ਉਹ ਨਸ਼ਾ ਪਤਾ ਕਰਦਾ ਸੀ।
ਫੇਰ ਅੱਖਾਂ ਚੁੱਕ ਕੇ ਮੱਥੇ ਤੇ ਰੱਖ ਲੈਂਦੇ ਨੇ ਲੋਕੀ।
ਬਸ ਇਹ ਦੁਨੀਆਦਾਰੀ ਆ ਤੇ ਪਤਾ ਈ ਨਹੀਂ ਲੱਗਦਾ ਵੀ ਤੁਸੀਂ ਆਪਣਾ ਹੁਣ ਕਿੰਨੀ ਕੁ ਪੌਣ ਛਾਣ ਬੰਦਾ ਕਰ ਲੇ ਗੁੱਡੋ ਕਿਸੇ ਦੀ।
ਹਾਂ। ਹਾਂ।
ਹੁਣ ਬੰਦਾ ਕਿਸੇ ਦੇ ਵਿੱਚ ਤੇ ਅੰਦਰ ਤੇ ਉਤਰਨੋਂ ਰਿਹਾ।
ਏਦਾਂ ਈ ਐ।
ਇਹ ਈ ਹੁੰਦਾ ਵਾ ਵੀ ਚਲੋ ਆਪਣੀ ਸਾਕਾਦਾਰੀ ਦੇ ਵਿੱਚ ਰਿਸ਼ਤੇਦਾਰੀ ਕਰ ਲਈ ਆ।
ਹਾਂ।
ਤੇ ਤੁਹਾਡਾ ਵੀ ਹੋ ਈ ਗਿਆ ਸੀ।
ਹਾਂ।
ਤੇ ਤੁਸੀਂ ਆਪਣਾ ਖੈਰੀ ਮਿਹਰੀ ਚੰਗੇ ਭਲੇ ਜੇ।
ਹਾਏ ਮੈਂ ਮਰ ਗਈ, ਇਹ ਕਿਹਦੇ ਨਾਲ ਬੈਠਾ ਇੱਥੇ? ਹੈਂ?
ਅਸੀਂ ਗੱਲ ਕਰਨ ਡਏ ਸੀ ਵੀ ਪਿੰਡ ਦੇ ਵਿੱਚ ਇਹੀ ਹੁੰਦਾ ਸੀ ਵੀ ਕਿਸੇ ਮਾੜੇ ਦੇ ਘਰ ਵਿਆਹ ਹੋ ਜਾਣਾ ਕਿਸੇ ਦਾ, ਤੇ ਉਹਨੂੰ ਦਾਣਾ ਫੱਕਾ ਅਸੀਂ ਦੇ ਦੇਣਾ, ਕੋਈ ਜੁੱਲੀ ਬਿਸਤਰਾ ਬਣਾ ਦੇਣਾ ਮਾੜੇ।
ਹਾਂ। ਹਾਂ।
ਤੇਰਾ ਦਾਣਾ ਪਾਣੀ ਅੱਜ ਦੁਨੀਆ ਤੋਂ ਮੁੱਕ ਗਿਆ ਹੈਂ। ਆ ਕੀ ਹੁੰਦਿਆ?
ਕੀ ਹੋਇਆ? ਕੀ ਹੋਇਆ ਸਫੀਆ?
ਇਸ ਲਈ ਇੱਥੇ ਬੈਠਾ ਰਹਿਣਾ ਸਾਰਾ ਸਾਰਾ ਦਿਨ ਪੈਲੀਆਂ ਦੇ ਵਿੱਚ। ਹਾਂ, ਆਹ ਜਿਹੜੀ ਤੈਨੂੰ ਪੱਖੀ ਝੱਲਣ ਦੀ ਹੀਰ, ਇਹ ਕੀ ਹੁੰਦਿਆ ਇੱਥੇ?
ਕੀ ਗੱਲ ਹੋਈ ਆ? ਕੁਛ ਵੀ ਨਹੀਂ ਹੋਣ ਡਿਆ। ਮੈਂ ਨਾ
ਨਹੀਂ, ਤੂੰ ਤਾਂ ਘਰੋਂ ਆਇਆ ਹੈ ਇੱਥੇ ਕੰਮ ਕੁਮ ਕਰਨ ਤੇ ਮੈਂ ਤੇਰੀ ਰੋਟੀ ਲੈ ਕੇ ਆਈ ਆ ਤੇ ਇੱਥੇ ਤੂੰ ਨਵੀਂ ਰੋਟੀ ਦਾ ਇੰਤਜ਼ਾਮ ਕਰਨ ਦਿਆ।
ਸਫੀਆ, ਗੱਲ ਨਾ ਠੰਡੇ ਮੱਠੇ ਹੋ ਕੇ ਸੁਣੀਦੀ ਹੁੰਦੀ ਆ।
ਨਹੀਂ, ਮੈਂ ਹੁਣ ਅੱਖੀਂ ਵੇਖ ਲਿਆ ਤੇ ਮੈਂ ਹੁਣ ਠੰਡੀ ਮੱਠੀ ਹੋ ਜਾਵਾਂ?
ਨਹੀਂ, ਵੇਖਣ ਚ ਸੀਨ ਹੋਰ ਹੁੰਦਾ ਆ, ਉਹਦੀ ਹਕੀਕਤ ਹੋਰ ਹੁੰਦੀ ਆ। ਉਹ ਆ ਗੁੱਡੋ ਇੱਧਰੋਂ ਆਉਂਦੀ ਸੀ ਆਪਣੀਆਂ ਜ਼ਮੀਨਾਂ ਚੋਂ, ਤੇ ਮੈਂ ਉਹਨੂੰ ਭਲਮਾਨਸੀ ਨਾਲ ਪੁੱਛ ਬੈਠਾ ਆ। ਮੈਂ ਕਿਹਾ ਭੈਣ ਦਾ ਤੁਸੀਂ ਵਿਆਹ ਰੱਖਿਆ ਸੀ ਤੇ ਕੋਈ ਸਾਡੇ ਲੈ ਕੋਈ ਖਿਦਮਤ ਹੋਵੇ ਤੇ ਦੱਸ ਦੇ।
ਨਹੀਂ ਖਿਦਮਤ, ਤੂੰ ਉਹਦੇ ਖੁਸਰਾ ਬਣ ਕੇ ਨੱਚਣਾ, ਦੇਗਾਂ ਪਕਾਉਣੀਆਂ ਤੂੰ, ਐਡਾ ਮੰਨੋ ਨਾਈ। ਮੈਂ ਵੇਖ ਲਿਆ ਤੂੰ।
ਨਹੀਂ ਨਹੀਂ ਤੁਸੀਂ
ਗੁੱਡੋ, ਤੈਨੂੰ ਵੀ ਕੋਈ ਖਿਆਲ ਨਹੀਂ ਆਇਆ?
ਨਹੀਂ ਨਹੀਂ ਮੇਰੇ ਬਾਰੇ ਨਹੀਂ ਐਸੇ ਵੈਸਾ ਕੁਝ ਸੋਚਣਾ ਤੁਸੀਂ।
ਹਾਂ ਹਾਂ, ਇਹਦੀਆਂ ਤਾਂ ਮੈਂ ਭੰਨਾਂਗੀ।
ਇਹਦੀਆਂ ਭਾਵੇਂ ਲੱਤਾਂ ਭੰਨ ਦਿਓ।
ਨਹੀਂ ਹੁਣ
ਮਾਸਾ ਹੀ ਸਿਆਣੇ ਕਹਿੰਦੇ ਸੀ ਮਰਦ ਜਿਹੜੇ ਨਾ ਸਰਾਣੇ ਦਾ ਸੱਪ ਹੁੰਦੇ ਆ। ਸੱਪਾ, ਅੱਜ ਤਾਂ ਮੈਂ ਤੈਨੂੰ ਉੱਤੋਂ ਵੇਖ ਲਿਆ।
ਸਰਾਣੇ ਦਾ ਸੱਪ ਕਿਹੜਾ ਆ? ਮੈਂ ਤੇ ਫਸਲਾਂ 'ਚ ਬੈਠਾ ਆ। ਹੈਂ?
ਤੂੰ ਫਸਲਾਂ ਦਾ ਨਹੀਂ, ਤੂੰ ਦ- ਫਸਲਾਂ ਦਾ।
ਉਹ ਸਫੀਆ, ਨਾ ਗੁੱਸਾ ਨਹੀਂ।
ਇਹ ਤਾਂ ਪੱਖੀ ਤੇ ਤੂੰ ਇੰਜ ਝੱਲਣ ਦੇ ਜਿਵੇਂ ਹੀਰ ਸਿਆਲਾਂ ਦੀ ਏ।
ਓਏ ਉਹ ਤੇ ਆਪਣੇ ਚੱਲਣ ਡਈ ਸੀ ਤੇ ਵਿੱਚ ਮੇਰਾ ਵੀ ਮਾਸਾ ਵਿਵਾਹ ਆਉਣ ਡਈ ਸੀ ਗੱਲ।
ਨਹੀਂ, ਆਹੋ, ਇਹ ਜਿਹੜਾ ਹੈਗਾ ਨਾ ਇਸ਼ਕ ਫੈਨ, ਤੈਨੂੰ ਝੱਲਣ ਦਾ ਹੀ ਸੀ, ਮੈਨੂੰ ਲੱਗ ਗਿਆ ਪਤਾ ਜੇ। ਮੈਂ ਬਸ ਮੈਨੂੰ ਤਲਾਕ ਦੇ, ਮੈਂ ਰਹਿਣਾ ਹੀ ਨਹੀਂ ਤੇਰੇ ਘਰ।
ਸਫੀਆ, ਤੁਸੀਂ ਤੇ ਨਾ ਹੈਂ?
ਹਾਂ,
ਇਹ ਤੈਨੂੰ ਅਮਰੂਦਾਂ ਦੇ ਬਾਗ 'ਚ ਕਿਹੜੇ ਤਲਾਕ ਦੇ ਦਿਆਂ ਮੈਂ?
ਛੇ ਬੱਚੇ ਤੇਰੇ ਆ ਨਾ, ਬਸ ਤਿੰਨ ਵਿੱਚੋਂ ਆਪਣੇ ਕੱਢ ਤੇ ਤਿੰਨ ਮੈਨੂੰ ਦੇ, ਮੈਂ ਆਪਣੇ ਘਰ ਜਾਵਾਂ।
ਹਾਂ,
ਤੂੰ ਰਹੋ ਇਹਦੇ ਜੋਗਾ ਹੀ।
ਤਿੰਨ ਤੇਰੇ ਤੇ ਤਿੰਨ ਮੇਰੇ, ਮੈਂ ਕਿਹੜੇ ਆਪਣੇ ਪਛਾਣ ਲਾ। ਉਹ ਠੰਡੀ ਹੋ ਜਾ, ਗੁੱਸਾ ਨਹੀਂ ਕਰੀਦਾ। ਪਿੰਡ ਥਾਂ ਆ, ਅਸੀਂ ਤੇ ਬੈਠੇ ਸੀ ਐਵੇਂ ਦੁੱਖ ਸੁੱਖ ਫੋਲਣ ਡਏ ਸੀ।
ਨਾ ਤੂੰ ਦੁੱਖ ਸੁੱਖ ਮੇਰੇ ਨਾਲ ਨਹੀਂ ਫੋਲ ਸਕਦਾ। ਜਿਹੜੀ ਤੇਰੀ ਬੀਵੀ ਆ, ਮੇਰੇ ਨਾਲ ਤਾਂ ਕਦੀ ਗੱਲ ਨਹੀਂ ਕੀਤੀ। ਉਦੋਂ ਤੇਰੇ ਘਰ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਵਾ, ਘਰ ਜਾਂਦੇ ਹੀ ਗੂੰਗਾ ਹੋ ਜਾਂਦਾ। ਇੱਥੇ ਤੂੰ ਕਿਹੜਾ ਉਹਨੂੰ ਕਹਿਣ ਦਿਆ ਸੈਂ?
ਮੈਂ ਤੇ
ਮੈਨੂੰ ਤਾਂ ਪਹਿਲਾਂ ਹੀ ਸ਼ਫੀਕ ਕਹਿੰਦਾ ਸੀ ਵੀ ਆ ਆਪਣੇ ਬੰਦੇ ਦੀਆਂ ਕਰਤੂਤਾਂ ਸੁਣ ਲੈ। ਮੈਂ ਚੱਲੀ ਆ ਪੇਕਿਆਂ ਨੂੰ।
ਉਹ ਨਾ,
ਚੱਲੇ, ਠਹਿਰ ਠਹਿਰ ਠਹਿਰ
ਨਾ ਨਾ
ਉਹ
ਠਹਿਰ,
ਨਾ, ਹੈ
ਸਫੀਆ ਗੱਲ
ਦੇਣ ਡਈ ਆ ਮੈਂ।
ਇੱਕ ਤੇ ਮੇਰੇ ਬੰਦੇ ਨੂੰ ਫਸਾ ਲਿਆ ਈ।
ਉਹ ਵਾਹ ਨਾ ਨਿਭਾ ਨਾ ਦੇ।
ਕੀ ਵੇਖਿਆ ਈ? ਚਾਰ ਮਰੱਬੇ ਹੀ ਵੇਖਿਆ ਈ ਨਾ ਇਹਦੇ। ਸਾਡੇ ਆਪਣੇ ਅੱਠ ਆ, ਤੁਹਾਡੀਆਂ ਜ਼ਮੀਨਾਂ ਨਹੀਂ ਹੈਗੀਆਂ?
ਹੈਗੀਆਂ।
ਤੇ ਫੇਰ ਨਹੀਂ ਆ ਤੇਰੀ ਕੀ ਲੱਗਦੀ ਆ ਮੈਨੂੰ ਦੱਸ, ਇਹਨਾਂ ਪੈਰਾਂ ਤੇ ਦੱਸ ਕੀ ਲੱਗਦੀ ਤੇਰੀ?
ਉਹ ਸਾਡੇ ਪਿੰਡ ਦੀ ਗੁੱਡੋ ਆ, ਹੋਰ ਕਿਹੜਾ ਵਾ ਇੱਥੇ ਕੋਈ ਮਸਲਾ ਕੋਈ?
ਮੈਂ ਪਿੰਡ ਦੀ ਗੁੱਡੋ ਆ, ਤੂੰ ਇਹਦੇ ਨਾਲ ਗੁੱਡੀਆਂ ਪਟੋਲੇ ਖੇਡਦਾ ਰਿਹਾ ਤੇ ਮੇਰੇ ਨਾਲ ਨਹੀਂ ਸੀ ਕਰਨਾ ਫਿਰ।
ਭੈਣਾ, ਫਿਕਰ ਨਾ ਕਰ, ਮੇਰੇ ਤੇ ਭਰਾਵਾਂ ਤਰ੍ਹਾਂ ਹੈ, ਕਿਉਂ ਟੈਨਸ਼ਨ ਲੈਣੀ ਹੈ?
ਹੋਰ ਉਹ ਵੇਖ ਲੈ, ਇਸ ਤੋਂ ਗੱਲ ਸਫੀਆ ਕੋ ਹੋਰ ਅੱਗੇ ਹੈ ਆ।
ਨਹੀਂ, ਜਦੋਂ ਫਿਰ ਹੋ ਜਾਂਦਾ ਨਾ ਸਾਰੇ ਉੱਤੋਂ ਫੜੇ ਜਾਂਦਾ, ਫਿਰ ਏਦਾਂ ਹੀ ਕਹਿੰਦੇ ਮੈਂ ਭਰਾ ਵਾਂ।
ਬਹਿ ਕੇ ਤਸੱਲੀ ਨਾਲ ਗੱਲ ਸੁਣ।
ਮੈਨੂੰ ਹੱਥ ਨਾ ਲਾ, ਹੱਥ ਨਾ ਲਾ, ਪਰਾਂ ਹੋ ਜਾ, ਮੇਰੇ ਲਈ ਗੈਰ ਮਹਿਰਮ ਆ। ਮੈਨੂੰ ਤਲਾਕ ਦੇ, ਹੁਣੇ ਹੀ ਦੇ।
ਕੀ ਤੇਰਾ
ਆਪਣੇ ਤਿੰਨ ਬੱਚੇ ਚੁੱਕ, ਮੈਂ ਆਪਣੇ ਚੁੱਕਣੀ ਆ, ਬਸ ਖਤਮ।
ਨਹੀਂ ਆਪਣੇ ਕਿਹੜੇ ਤੂੰ ਕਿਤੇ ਦੁਕਾਨੋਂ ਲਏ ਆ, ਉਹ ਵੀ ਮੇਰੇ ਹੀ ਆ। ਕਿਉਂ ਘਰ ਖਰਾਬ ਕਰ? ਬਹਿ ਕੇ ਤਸੱਲੀ ਨਾਲ ਗੱਲ ਸੁਣ ਮੇਰੀ, ਮੇਰੀ ਗੱਲ ਸੁਣ ਗੁੱਡੋ ਰਾਣੀ, ਜਾ ਮੇਰੀ ਨਾ
ਸਵੇਰ ਦੀ ਮੇਰੀ ਅੱਖ ਫੜਕਣ ਡਈ ਸੀ ਅੱਜ, ਮੈਨੂੰ ਪਤਾ ਨਹੀਂ ਲੱਗਣ ਦਿਆ ਵੀ ਅੱਜ ਹੋਣਾ ਕੀ ਆ। ਹੋ ਤੇ ਗਿਆ ਮੇਰੇ ਭਰਾਵਾਂ ਨੂੰ। ਮੈਂ ਫੋਨ ਘਰ ਭੁੱਲ ਆਈ। ਨਹੀਂ ਤੇਰੇ ਕੋਲ ਫੋਨ ਹੈਗਾ?
ਹੈਂ?
ਮੈਂ ਆਪਣੇ ਭਰਾਵਾਂ ਨੂੰ ਫੋਨ ਕਰਾਂ।
ਉਹ ਮੈਂ ਆਪਣੀ ਜ਼ਮੀਨਾਂ ਤੇ ਛੱਡ ਆਈ ਆ, ਪੱਖੀ ਲੈ ਕੇ ਆਈ ਸੀ ਮੈਂ।
ਨਹੀਂ ਰਹਿ ਪੱਖੀ, ਤੂੰ ਇੱਥੇ ਜਿਹੜੀਆਂ ਪੈਲੀਆਂ 'ਚ ਛੱਲੀਆਂ ਵੇਚਣ ਦਈ ਐ।
ਕਿਉਂ ਬਹਿਣ ਡਈ ਆ?
ਹਾਂ,
ਤੈਨੂੰ ਘਰ ਕੰਮ ਕੋਈ ਨਹੀਂਗਾ? ਮੈਂ ਤੈਨੂੰ ਕਿਉਂ ਆਵਾਜ਼ ਮਾਰ ਬੈਠਾ ਆ?
ਤੂੰ ਆ ਨਾ ਮੈਨੂੰ ਉਹ ਮੇਰੀ ਮੈਨੂੰ ਚਾਬੀ ਦੇ ਸਾਈਕਲ ਦੀ, ਮੈਂ ਸਾਈਕਲ ਤੇ ਚਲੀ ਜਾਣੀ। ਮੈਂ ਦੋ ਬੱਚੇ ਪਿੱਛੇ ਬਹਾਉਣੇ, ਇੱਕ ਅੱਗੇ, ਮੈਂ ਗਈ।
ਕੀ ਕਹਿਣਗੇ ਪਿੰਡ 'ਚ ਵੀ ਸਾਈਕਲ ਤੇ ਛੇ ਬੱਚੇ ਬਹਾਈ ਫਿਰਦੀ ਆ।
ਤੇ ਜਦੋਂ ਇਹਦੇ ਮਾਂ ਨਾਲ ਬੈਠਾ ਉਦੋਂ ਨਹੀਂ ਤੈਨੂੰ ਪਤਾ ਸੀ ਵੀ ਲੋਕੀ ਕੀ ਕਹਿਣਗੇ?
ਕਿਉਂ ਸਾਡੀ ਇੱਜ਼ਤ ਦਾ ਬੇੜਾ ਗਰਕ ਡਈ ਆ ਕਰਨ? ਪਿੰਡ ਦੇ ਵਿੱਚ ਕੀ ਕਹਿਣਗੇ ਲੋਕੀ?
ਕਹਿਣ ਦੇ ਜੋ ਕਹਿੰਦੇ ਆ, ਇਹ ਗੱਲਾਂ ਡੱਕੀਆਂ ਨਹੀਂ ਜਾਂਦੀਆਂ, ਇਹ ਰੁਕੀਆਂ ਨਹੀਂ ਜਾਂਦੀਆਂ।
ਜਦੋਂ ਉਹਨੇ ਕਹਿਤਾ।
ਇਹ ਤੈਨੂੰ ਇਹਨੇ ਬੁਲਾਇਆ ਇੱਥੇ, ਤੂੰ ਕੀ ਕਰਨ ਡਈ ਸੀ?
ਆ ਮੈਂ ਤੇ ਇੱਥੋਂ ਆਪਣੀ ਜ਼ਮੀਨਾਂ ਤੋਂ ਜਾਣ ਡਈ ਸੀ, ਇਹਨਾਂ ਨੇ ਮੈਨੂੰ ਮਾੜੀ ਜਿਹੀ ਆਵਾਜ਼ ਦੇ ਕੇ ਰੋਕ ਲਿਆ।
ਚੱਲ ਮੈਨੂੰ
ਅੱਛਾ, ਤੇਰੀ ਵੀ ਕਿੰਨੇ ਫਰਮਾ ਬਰਦਾਰੀ ਆ, ਮਾੜੀ ਜੀ ਆਵਾਜ਼ ਤੇ ਹੀ ਮੁੜ ਆਈ ਆ। ਤੂੰ ਹੀ ਕਿਤੇ ਨਾ ਸੁਣ ਕੇ ਤੇ ਲਾਂਭੇ ਦੀ ਲੰਘ ਜਾ।
ਨਹੀਂ ਠੀਕ ਆ, ਇਹਨੇ ਬੁਲਾਇਆ ਨਾ ਤੈਨੂੰ,
ਹਾਂ,
ਹਾਂਜੀ।
ਲੈ ਹੁਣ ਤੂੰ ਇਹਨੂੰ ਹੀ ਬੁਲਾਈ, ਮੈਂ ਚੱਲੀ ਆ।
ਮੈਂ ਆਨਾ ਸਫੀਆ ਦੇ ਹੱਥ ਛਿੱਲੀ ਆ, ਛਿੱਲੀ ਆ ਤੂੰ ਇੱਥੋਂ, ਛਿੱਲੀ ਆ ਇੱਥੋਂ ਤੂੰ, ਕੀ ਹੋਇਆ ਤੈਨੂੰ?
ਮੈਨੂੰ ਹੱਥ ਨਾ ਲਾਈ, ਪਰੇ ਹੋ ਜਾ। ਗੈਰ ਮਹਿਰਮ ਆ ਤੂੰ ਮੇਰੇ ਲਈ, ਗੈਰ ਮਹਿਰਮ। ਹੈਂ, ਛਿੱਲਣਗੇ ਤੇ ਮੇਰੇ ਭਰਾ ਤੈਨੂੰ ਛਿੱਲਣਗੇ, ਉਹ ਛਿੱਲਣਗੇ ਜਦੋਂ ਮੈਂ ਤੇਰੀਆਂ ਕਰਤੂਤਾਂ ਦਸੀਆਂ, ਨਾਲੇ ਤੇਰੇ ਭਰਾਵਾਂ ਨੂੰ ਜਦੋਂ ਦਸੀਆਂ।
ਸਫੀਆ, ਕੋਈ ਗੱਲ ਨਹੀਂ ਹੋਈ।
ਤੇਰੇ ਦਿਲ 'ਚ ਪਹਿਲੇ ਮੈਲ ਸੀ, ਮੈਨੂੰ ਤਾਂ ਕੀ ਪਤਾ ਮੂੰਹ ਤੇ ਹੀ ਆ ਸਿਰਫ।
ਸਫੀਆ, ਤੂੰ ਐਵੇਂ ਨਾ ਗੁੱਸਾ ਕਰਨ ਡਈ ਆ, ਠੰਡੀ ਹੋ ਜਾ।
ਨਹੀਂ ਗੁੱਸਾ ਤੁਸੀਂ ਆਪਣਾ ਕਰ ਲਵੋ, ਕੋਈ ਗੱਲ ਨਹੀਂ।
ਏ ਇਹਦੇ ਨਾਲ ਗੱਲ ਅਸੀਂ ਭੈਣ ਦੇ, ਮੈਂ ਕਿਹਾ ਕੋਈ ਖਿਦਮਤ ਸਾਡੇ ਲਾਇਕ ਹੋਵੇ
ਮੈਂ ਤੇਰੀ ਖਾਤਰ ਪੂਰੇ ਖਾਨਦਾਨ ਨਾਲ ਮੈਂ ਧੱਕਾ ਲਾਇਆ। ਉਦੋਂ ਸਾਰੇ ਕਹਿੰਦੇ ਸੀ ਵੀ ਕਿੱਧਰ ਕੁੜੀ ਰੋੜਨ ਲੱਗੇ ਹੋ। ਮੈਂ ਕਿਸੇ ਦੀ ਗੱਲ ਨਹੀਂ ਮੰਨੀ। ਹੈਂ, ਮੈਂ ਚੋਰੀ ਚੋਰੀ ਤੈਨੂੰ ਮੈਸੇਜ ਕਰਦੀ ਰਹੀ ਆ ਵੀ ਤੂੰ ਨਾ ਢਿੱਲਾ ਕਰੀ ਮੂੰਹ, ਮੈਂ ਤੇਰੇ ਨਾਲ ਆ। ਅੱਜ ਮੈਨੂੰ ਪਤਾ ਲੱਗ ਗਿਆ ਮੈਂ ਗਲਤ ਸਾਂ, ਮੈਂ ਹੀ ਗਲਤ ਸਾਂ।
ਤੇ ਅਸੀਂ ਤੇਰੇ ਤੋਂ ਸਾਰੇ ਮੁਰੱਬੇ ਵਾਰੇ ਆ ਸਫੀਆ। ਅਸੀਂ ਅਸੀਂ ਦੇਖ ਵੀ ਜੋ ਮੈਂ ਠੇਕੇਦਾਰੀ ਦਾ ਜੋ ਪੈਸਾ ਆਉਂਦਾ, ਮੈਂ ਤੇਰੇ ਹੱਥ ਤੇ ਰੱਖ ਦਿੰਨਾ ਆ ਕੇ।
ਨਾ ਕਿੱਥੇ, ਤੂੰ ਤਾਂ ਮੈਨੂੰ ਕਹਿੰਦੀ ਹਨੇਰੀਆਂ ਆ ਗਈਆਂ, ਕਣਕ ਬਹਿ ਗਈ ਆ। ਮੈਨੂੰ ਕੀ ਪਤਾ ਇੱਥੇ ਬਹਿ ਗਈ ਆ।
ਗੁੱਡੋ, ਹਟ ਜਾ, ਝੱਲ ਮਾਰਨੋਂ, ਕਿਉਂ ਲੜਾਈ ਭਖਾਉਣ ਡਈ ਆ ਤੂੰ?
ਇਹ ਭੱਖ ਗਈ ਆ, ਇਹ ਨਹੀਂ ਹੁਣ ਬੁਝਣੀ। ਇਹ ਨਾ ਤੇਲ ਨਾਲ, ਨਾ ਫਾਇਰ ਬ੍ਰਿਗੇਡ ਨਾਲ, ਨਾ ਰੈਸਕਿਊ ਨਾਲ ਨਹੀਂ ਬੁਝਣੀ। ਇਹ ਤਲਾਕ ਮੈਨੂੰ ਦੇ, ਹੁਣੇ ਹੀ ਦੇ ਤਲਾਕ। ਇਹਨੂੰ ਨਾ ਹੱਥ ਲਾਈ ਨਾ, ਨਾ ਹੱਥ।
ਆ ਲੱਸੀ ਤੇ ਦੇ ਨਾ ਤੂੰ।
ਲੱਸੀ ਮੈਂ ਕੁੱਤੇ ਨੂੰ ਪਾਵਾਂਗੀ, ਤੈਨੂੰ ਨਹੀਂ ਦੇਣੀ ਮੈਂ ਨਾ ਰੋਟੀ। ਇਹ ਇਹ ਤੈਨੂੰ ਦਵੇ ਲੱਸੀਆਂ, ਇਹ ਰੜਕ ਕੇ ਦਵੇ, ਇਹ ਤੈਨੂੰ ਮੱਖਣ ਖਵਾਵੇ।
ਹਟ ਜਾ, ਝੱਲ ਮਾਰਨੋਂ, ਸਮੈਲ ਵੀ ਘਟਾ ਦੇ। ਕੀ ਹੋ ਗਿਆ? ਕਿਉਂ ਸਾਡੇ ਘਰ ਦੇ ਮਗਰ ਪੈ ਗਈਆਂ?
ਹਾਂ
ਕਿਹੜਾ ਵੇਲਾ ਸੀ ਜਿਹੜਾ ਮੈਂ ਤੈਨੂੰ ਮਾਸਾ ਆਵਾਜ਼ ਮਾਰ ਬੈਠਾ?
ਹਾਏ,
ਭੈਣਾ, ਇੱਕ ਘੁੱਟ ਮੈਨੂੰ ਵੀ ਪਿਆਈ, ਗਰਮੀ
ਸਫੀਆ, ਤੂੰ ਗਮ
ਮੈਂ
ਬੜੀ ਹੈਗੀ ਹੈ।
ਤੂੰ ਸੌ ਸਕੋਰ ਕੀਤਾ, ਤੈਨੂੰ ਮੈਂ ਪਿਆਵਾਂ? ਇਹੋ ਜਿਹੀਆਂ ਕਰਤੂਤਾਂ ਤੇ ਲੱਸੀ ਪੀਣੀ ਓ?
ਮੈਂ ਉਹ
ਹੈਂ, ਤੈਨੂੰ ਮੈਂ ਲੱਸੀ ਪਿਆਵਾਂ ਤੇ ਬਗਾਨੀ ਧੀ ਨੂੰ ਤੂੰ ਕੋਲ ਕੀ ਪਾਇਆ?
ਉਹ ਬਗਾਨੀ ਧੀ ਨੂੰ ਕਿਉਂ ਕੁਛ ਕਹਿਣ ਡਈ ਆ?
ਹੈਂ, ਤੇਰੇ ਬੱਚੇ ਨਹੀਂ? ਸਵੇਰੇ ਮੈਂ ਇਹ ਕਿਹਾ ਆ ਮੂਦੇ ਨੂੰ ਤੇ ਸ਼ਬੀਰ ਨੂੰ ਨਾਲ ਲੈ ਜਾ, ਤੂੰ ਕਹਿ ਨਹੀਂ ਇਹਨਾਂ ਨੂੰ ਘਰ ਹੀ ਰਹਿਣ ਦੇ। ਮੈਨੂੰ ਕੀ ਪਤਾ ਤੂੰ ਇੱਥੇ ਇਹ ਚੰਨ ਚਾੜਦੇ ਆ, ਇਹ ਚੰਨ ਚਾੜਦੇ ਆ।
ਓਏ ਉਹ ਖੱਪ ਕਰਦੇ ਆ ਇੱਥੇ ਆ ਕੇ, ਉਹ ਖੱਪ ਕਰਦੇ ਆ ਸਫੀਆ, ਖੱਪ ਕਰਦੇ ਆ ਇੱਥੇ, ਖੱਪ ਕਰਦੇ ਆ।
ਮੈਂ ਜੁੱਤੀ ਲਾ ਲੈਣੀ ਤੈਨੂੰ, ਮੈਂ ਦੱਸਾਂ ਤੈਨੂੰ, ਜੁੱਤੀ ਤੇਰੇ ਮੈਂ ਮਾਰਨੀ ਆ। ਮੈਂ ਇੱਕ ਆਪਣੇ ਸਿਰ 'ਚ ਤੇ ਇੱਕ ਤੇਰੇ ਸਿਰ 'ਚ ਮਾਰਨੀ ਆ।
ਇਹ ਆਪਣੇ ਤੇ ਮਾਰਨੀ ਤੇ ਮੇਰੇ ਕਿਸ ਹਿਸਾਬ ਚ ਮਾਰੀ ਜਾਣ ਡਈ ਹੈਂ?
ਤੇਰੀ ਵਜ੍ਹਾ ਤੋਂ ਮੈਂ ਨੀਲਾ ਥੋਤਾ ਖਾ ਲੈਣਾ ਬਸ, ਨੀਲਾ ਥੋਤਾ। ਅੱਗੇ ਵੀ ਮੈਂ ਕਾਲਾ ਥੋਤਾ ਖਾਧਾ ਹੀ ਆ।
ਹਟ ਜਾ ਗੁੱਡੋ ਰਾਣੀ, ਹਟ ਜਾ, ਝੱਲ ਮਾਰਨੋਂ, ਕਿਉਂ ਸਾਡੇ ਭਖਦੀਆਂ ਤੇ ਤੇਲ ਪਾਉਣ ਡਈ ਆ?
ਉਹ ਤੂੰ ਨਾ ਸਾਰੇ ਪੇੜ ਨੂੰ ਪੱਖੀ ਝੱਲਣ ਤੇ ਤੂੰ ਤੇਰੀ ਡਿਊਟੀ ਆ। ਹੈ, ਇਹਨੂੰ ਪੱਖੀਆਂ ਝੱਲਣ ਦਈ ਏ।
ਉਹਦੀ ਬੀਵੀ ਕੋਲ ਬੈਠੀ, ਸਾਡੇ ਬੱਚਿਆਂ ਦਾ ਵੀ ਨਹੀਂ ਤੈਨੂੰ ਖਿਆਲ ਆਇਆ? ਛੇ ਬੱਚੇ ਆ ਸਾਡੇ।
ਭੈਣ ਮੇਰੀ ਆ, ਕੋਈ ਐਸੀ ਗੱਲ ਨਹੀਂ ਗੀ,
ਹਾਂ, ਭੈਣ ਮੇਰੀ ਆ। ਭੈਣ ਉਹੀ ਹੁੰਦੀ ਜਿਹੜੀ ਮਾਂ ਦੇ ਢਿੱਡੋਂ ਜੰਮੀ ਹੋਵੇ।
ਭੈਣ ਵਰਗੀ ਆ। ਤੇ ਤੂੰ ਕਿਉਂ,
ਮੈਂ ਚੱਲੀ ਆਂ ਆਪਣੇ ਭੈਣ ਭਰਾ- ਮੈਨੂੰ ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ।
ਕੀ ਗੱਲ ਤੱਤੀ ਆ ਤੂੰ ਇੱਥੋਂ?
ਮੇਰੇ ਲਈ ਗੈਰ ਮਹਿਰਮ ਹੈ ਤੂੰ।
ਤੈਨੂੰ ਹੱਥ ਕਿਉਂ ਨਹੀਂ ਲਾਉਣਾ? ਆ ਦੇ ਮਾਸਾ, ਮੈਂ ਵੱਟਾਂ ਮਾਰ ਮਾਰ ਸਫੀਆ ਸੁਬਾਹ ਦਾ ਮਰ ਗਿਆ ਵਾਂ ਇਹਦੇ ਪੈਲੀਆਂ ਦੇ ਵਿੱਚ।
ਪਰਾਂ ਮੈਂ ਭੋਰੇ ਭੋਰੇ ਕਰਕੇ ਇੱਲਾਂ ਨੂੰ ਪਾ ਦੇਣਾ, ਮੈਂ ਮੱਝਾਂ ਨੂੰ ਪਾ ਦੇਣਾ, ਮੈਂ ਕੱਟੇ ਨੂੰ ਖਵਾ ਦੇਣੀ ਰੋਟੀ, ਤੈਨੂੰ ਨਹੀਂ ਖਵਾਉਣੀ।
ਇਹ ਗੱਲ ਸੁਣਨਾ ਮੇਰੀ, ਉਹ ਕਹਿੰਦੀ ਹੱਥ ਨਾ ਲਾਣਾ, ਤੀਲਾ ਲਾ ਕੇ ਗੱਲ ਕਰ ਲਓ ਤੁਸੀਂ।
ਗੁੱਡੋ, ਕਿਉਂ ਵਿੱਚ ਫਿੱਕੀਆਂ ਡਈਆਂ ਕਰਨ ਜਦੋਂ ਗੱਲ ਮੇਰੀ ਬੁੱਢੀ ਨਾਲ ਹੋਣ ਡਈ ਆ?
ਨਹੀਂ, ਇਹ ਕਰਦੀ ਨਾ ਫਿੱਕੀਆਂ, ਭੁਗਤ ਭੁਗਤ ਹੁਣ ਸਾਰੀ ਜ਼ਿੰਦਗੀ ਫਿੱਕਾ ਹੀ ਤੂੰ ਵੀ ਰਵੇਂਗਾ ਤੇ ਇਹ ਵੀ ਰਵੇਗੀ। ਮੈਂ ਚੱਲੀ ਆਂ ਆਪਣੇ ਭੈਣ ਭਰਾਵਾਂ ਕੋ।
ਉਹ ਮੈਂ ਨਾ ਸਫੀਆ ਭੁੱਖ, ਕੀ ਗੱਲ ਆ?
ਮੈਨੂੰ ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ।
ਤੇਰੇ ਚ ਇਲੈਵਨ ਕੇ ਵੀ ਆ ਕਰੰਟ ਆ ਗਿਆਰਾਂ ਹਜ਼ਾਰ ਵੋਲਟ ਦਾ।
ਗੈਰ ਮਹਿਰਮ ਹੈ ਤੂੰ,
ਉਹ ਮੈਂ ਗੈਰ ਮਹਿਰਮ, ਹਟ ਹਟ ਜਾ, ਚੱਲ ਮਾਰਨੋ ਹਟ ਜਾ, ਤੈਨੂੰ ਘਰ ਕੋਈ ਕੰਮ ਨਹੀਂਗਾ ਹੈਂ?
ਤਲਾਕ ਦੇ। ਤੇ ਤੂੰ ਕਿਉਂ ਆਵਾਜ਼ ਮਾਰੀ ਉਹਨੂੰ? ਤੈਨੂੰ ਹੀ ਇਹਦੇ ਨਾਲ ਕੰਮ ਸੀ ਅੱਜ।
ਉਹ ਮੈਂ ਤੇ ਮੈਂ ਤੇ ਐਵੇਂ ਸਹਿੰਜਣ ਲਈ ਆਵਾਜ਼ ਮਾਰੀ ਆ ਵੀ ਚੱਲ
ਹੈਂ? ਇਹ ਤਾਂ ਕੁਦਰਤੀ ਮੈਂ ਆ ਗਈ ਆ। ਮੈਂ ਥੋੜੀ ਲੇਟ ਹੋਣ ਡਈ ਸਾਂ ਤੇ ਸਵੇਰ ਦੀ ਮੇਰੀ ਅੱਖ ਫੜਕਣ ਡਈ ਸੀ। ਮੈਂ ਕਿਹਾ ਅੱਜ ਅੱਜ ਸਫੀਆ ਖੈਰ ਹੈ ਨਹੀਂ। ਮਾਮੇ ਮੀਨੇ ਦੀ ਕੁੜੀ ਆਈ, ਮੈਂ ਉਹਨੂੰ ਘਰ ਛੱਡ ਕੇ ਆਈ, ਉਹ ਵੀ ਨਾਲ ਹੁੰਦੀ ਤਾਂ ਕੀ ਤੇਰੇ ਪੱਲੇ ਰਹਿੰਦਾ, ਕੀ ਤੇਰੇ ਪੱਲੇ ਰਹਿੰਦਾ, ਕੀ ਤੇਰੇ ਪੱਲੇ ਰਹਿੰਦਾ, ਹੈਂ? ਕੀ ਤੇਰੇ ਪੱਲੇ ਰਹਿੰਦਾ?
ਹਟ ਜਾ, ਚੱਲ ਮਾਰਨੋ ਹਟ ਜਾ, ਖੁਦਾ ਦਾ ਵਾਸਤਾ।
ਮਾਰ ਚੱਲ।
ਜਾ, ਤੈਨੂੰ ਘਰ ਲਾਂਭੇ ਹੋ ਜਾ, ਤੈਨੂੰ ਕੋਈ ਘਰ ਕੰਮ ਕੋਈ ਨਹੀਂਗਾ। ਜਾ ਜਾ ਆਪਣੇ ਘਰ ਜਾ, ਕਿ ਸਾਡਾ ਨਾ ਵਿੱਚ ਕਪੱਤ ਪੈ ਗਿਆ ਵਾ ਘਰ ਦੇ ਵਿੱਚ।
ਨਹੀਂ ਨਹੀਂ, ਮੈਂ ਕਿਉਂ ਜਾਵਾਂ? ਮੈਂ ਹੁਣ ਰੌਲਾ ਮੁਕਾ ਕੇ ਜਾਵਾਂਗੀ।
ਤੂੰ ਰੌਲਾ ਵਧਾਉਣ ਡਈ ਆ, ਘਟਾਉਣ ਨਹੀਂ ਡਈ।
ਨਹੀਂ, ਇਹ ਰੌਲਾ ਤੇ ਤੂੰ ਆਪ ਪਾਇਆ ਤੇ ਤੂੰ ਆਪ ਹੀ ਮਿਟਾਉਣਾ। ਮੈਂ ਤਾਂ ਹੁਣ ਪੂਰੇ ਪਿੰਡ 'ਚ ਭੰਡੋਰਾ ਫੇਰਾਂਗੀ।
ਨਾ ਨਾ ਭੈਣ,
ਸਫੀਆ, ਇਹ ਇਹ ਇਹਦੇ ਨਾਲ ਕਰ ਗੱਲ, ਜਿਹੜੀ ਅਸੂਲ ਦੀ ਗੱਲ ਆ। ਇਹ ਤੇਰੇ ਸਾਹਮਣੇ ਬੈਠੀ ਆ ਨਾ, ਇਹਦੇ ਨਾਲ ਕਰ ਗੱਲ ਤੇ ਆ ਮੈਨੂੰ ਰੋਟੀ।
ਮੈਂ ਤੈਨੂੰ ਰੋਟੀ ਕਾਹਦੇ ਲਈ ਦੇ ਦਿਆਂ? ਤਾਂ ਮਰ ਭੁੱਖਾ, ਸਮਝ ਤੈਨੂੰ ਜੇਲ੍ਹ ਹੋ ਗਈ ਆ।
ਭੈਣੇ, ਮੇਰੇ ਵੀਰਾਂ ਤਰ੍ਹਾਂ ਕਿਉਂ ਗੁੱਸਾ ਕਰਨੀ ਆ? ਭਰਾ ਏ ਮੇਰਾ।
ਹਾਂ, ਤੇ ਵੀਰ ਨੂੰ ਦੇ ਪਰੌਂਠੇ ਪਕਾ, ਵੀਰਾਂ ਨੂੰ ਮਾਰ ਝੱਲ। ਹਾਂ, ਘਰ ਤੇਰੇ ਵੀਰ ਭੁੱਖੇ ਬੈਠੇ ਤੇ ਆਹ ਵੀਰ ਨੂੰ ਤੂੰ ਝੱਲਾ ਮਾਰਨ ਦਈ ਆ।
ਬਸ ਕਰ ਦੇ, ਕਿਉਂ ਸੋਲਰ ਤੇ ਲੱਗ ਗਈ ਆ? ਤੈਨੂੰ ਬਿੱਲ ਨਹੀਂ ਆਉਂਦਾ ਪੱਖੀ ਦਾ? ਬੰਦ ਕਰ ਦੇ, ਬੰਦ ਕਰ ਦੇ ਸਫੀਆ, ਨਾ ਕਰ।
ਬਸ ਮੈਂ ਚੱਲੀ ਆਂ ਆਪਣੇ ਮਾਪਿਆਂ ਦੇ। ਹੱਥ ਨਹੀਂ ਲਾਉਣਾ ਮੈਨੂੰ, ਹੱਥ ਨਹੀਂ ਲਾਉਣਾ। ਮੇਰੇ ਲਈ ਗੈਰ ਮਹਿਰਮ ਹੈ ਤੂੰ। ਆਪਣੇ ਬੱਚੇ ਗਿਣ ਲਾ ਤਿੰਨ ਜਾ ਕੇ, ਤਿੰਨ ਮੈਂ ਲੈ ਚੱਲੀ ਆ।
ਇਹ ਜਦੋਂ ਤਿੰਨ ਤੂੰ ਹੀ ਲੈ ਜਾਣੇ ਤੇ ਗਿਣਤੀ ਕਿਹੜੀ ਰਹਿ ਜਾਣੀ ਪਿੱਛੇ?
ਹਾਂ, ਫੇਰ ਨਾ ਨਾ ਕਹੀ ਉਹ ਚਾਰ ਲੈ ਗਈ ਆ, ਦੋ ਰਹਿਣ ਦਿੱਤੇ।
ਮੈਂ ਮੈਂ ਤੇਰੇ ਕੋਲ ਮਾਫੀ ਮੰਗਣਾ ਆ। ਵੇਖ, ਆ ਤੇਰੇ ਮੂੰਹ ਤੇ ਬੈਠੀ ਆ, ਇਹਨੂੰ ਪੁੱਛ ਲੈ।
ਮਾਫੀ ਕਾਹਦੀ?
ਮੈਂ ਮੈਂ ਇਹਦੀ ਭੈਣ ਦੇ ਜਹੇਜ ਦੇ ਬਾਰੇ ਕੋਈ ਫਾਲਤੂ ਗੱਲ ਕੀਤੀ ਹੋਵੇ ਸਫੀਆ, ਤੇਰੀਆਂ ਜੁੱਤੀਆਂ ਮੇਰਾ ਸਿਰ।
ਇਹਨਾਂ ਗੱਲਾਂ ਤੇ ਮਾਫੀ ਨਹੀਂ ਹੁੰਦੀ। ਚੱਲ ਠੀਕ ਆ।
So guys, like, share and subscribe and bye.